ਇੱਕ ਦੋ ਤਿੰਨ ਵਿਆਹ ਕਰਾਉਣਾ ਬੱਕਰਾ, ਵਿਆਹ ਪਿੱਛੇ ਆਇਆ ਬੱਕਰਾ। ਇੱਕ ਦੋ ਤਿੰਨ ਤੁਹਾਡੇ ਸੱਪ ਨੇ ਫੰਕਾਰਾ ਕਿਹਦੇ ਮਾਰਿਆ ਦੀ?
ਇੱਕ ਗਲਾਸ
ਤੁਹਾਡੇ ਸੱਪ ਨੇ ਫੰਕਾਰਾ ਕਿਹਦੇ ਮਾਰਿਆ ਦੀ ਮਾਤਾ? ਇਹ ਤਾਂ ਮੂੰਹ ਚੋਂ ਗੱਲ ਨਿਕਲ ਗਈ, ਉਹ ਢੱਲ ਕਰਕੇ ਛੱਡਾਂਗੇ ਵੀ ਹੈਗਾ ਜਾਂ ਨਾ। ਸੱਪ ਨੇ ਫੰਕਾਰਾ ਕਿਹਦੇ ਮਾਰਿਆ ਦੀ ਮਾਤਾ? ਹੈ ਬੱਕਰਾ? ਤੁਹਾਡੇ ਗਵਾਂਢੀਆਂ ਨੇ ਮਾਰਿਆ। ਫੰਕਾਰੇ ਸੱਪ ਮਾਰਦਾ ਦਿਖਦਾ ਓਏ ਬੱਕਰਾ। ਇੱਕ ਦੋ ਤਿੰਨ ਫੰਕਾਰਾ ਕਿਹਦੇ ਮਾਰਿਆ? ਤੁਹਾਡੇ ਗਵਾਂਢੀਆਂ ਨੇ ਮਾਰਿਆ ਸੀ ਕਿ ਤੁਹਾਡੇ ਮਾਰਿਆ ਸੀ?
ਗਵਾਂਢੀਆਂ ਨੇ ਮਾਰਿਆ,
ਮੁੰਡੇ ਦੇ ਮਾਰਿਆ ਸੀ। ਇੱਕ ਦੋ ਤਿੰਨ ਚਾਰ ਪੰਜ। ਚੱਲੀ ਬਾਬਾ ਪਿੰਡ ਓਏ।
ਤੇਰੇ ਤੇ ਆ ਗਈ ਮਾਮਲਾ ਮਾਰ ਗਦੀ ਤੇ ਗੇੜੇ।
ਤੇਰਾ ਬਲੋਰੀ ਬਾਬਾ ਤੇਰੀਆਂ ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਤੇਰਾ ਬਲੋਰੀ ਬਾਬਾ ਤੇਰੀਆਂ ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਹੱਕਲਾ ਇੱਕ ਦੋ ਤਿੰਨ ਚਾਰ ਪੰਜ। ਜਿਹੜੇ ਕੰਮ ਆਏ ਜੇ ਬਣੇ ਜਾਵੇ ਫਕਰਾ, ਸਾਰਾ ਪੈਸਾ ਲੁੱਟ ਗਿਆ ਹੋਵੇ ਫਕਰਾ, ਸਾਰੇ ਕੰਮ ਖਰਾਬ ਹੋ ਗਿਆ ਫਕਰਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਇੱਕ ਦੋ ਤਿੰਨ ਚਾਰ ਪੰਜ। ਲੁਧਿਆਣੇ ਕੌਣ ਰਹਿੰਦਾ ਫਕਰਾ? ਹੈ ਤੁਹਾਡੇ ਚਾਚੀ ਕੇ ਰਹਿੰਦੇ ਨੇ? ਦੱਸ ਨਾ ਫਕਰਾ, ਦਸ ਤਾਂ ਡਾਂਗ ਮਾਰਤੀ, ਪੁੱਛ ਕੇ ਜਾਓ ਫਕਰਾ, ਜਿੰਨਾ ਚਿਰ ਸਵਾਦ ਨਹੀਂ ਆਉਂਦਾ। ਚੱਲੀ ਬਾਬਾ।
ਉਹ ਤੇਰਾ ਬਲੋਰੀ ਬਾਬਾ ਤੇਰੀਆਂ ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਫੇਰੇ।
ਤੇਰਾ ਬਲੋਰੀ ਬਾਬਾ ਤੇਰੀਆਂ ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਫੇਰੇ। ਤੇਰਾ ਬਲੋਰੀ ਬਾਬਾ ਤੇਰੀਆਂ ਕਦੋਂ ਪਾਵੇਂਗਾ। ਜੇ ਕਿਰਪਾ ਹੋ ਜੇ ਕੰਮ ਇਹ ਬਣ ਜੇ ਓਏ, ਕੋਈ ਬੰਦਾ ਵਿੱਚ ਆ ਕੇ ਥੰਮ ਬਣ ਕੇ ਨਾ ਨਹੀਂ ਖੜ ਗਿਆ ਹੈ ਬੱਕਰਾ। ਜੇ ਠੀਕ ਹੋ ਜੇ ਬੱਕਰਾ। ਇੱਕ ਦੋ ਤਿੰਨ ਚਾਰ। ਇੱਥੇ ਤੇਰੀ ਗੱਲ ਚੱਲਦੀ ਸੀ ਬੱਕਰਾ ਵਿਆਹ ਦੀ, ਤੇਰੀ ਮੰਮੀ ਨੇ ਉਹਨਾਂ ਨਾਲ ਮੀਟਿੰਗ ਬਣਾਈ ਬੈਠਣ ਦੀ, ਉਹ ਐਂ ਤਾਂ ਨਹੀਂ ਕਹਿੰਦੇ ਵੀ ਹੁਣ ਤਾਂ ਗੱਲ ਬਹੁਤ ਦੂਰ ਬਾਗੀ, ਉਹਨੇ ਸਾਨੂੰ ਪਹਿਲਾਂ ਦੱਸਣਾ ਸੀ ਉਹ ਬੱਕਰਾ। ਐਂ ਕਹਿੰਦੇ ਨੇ। ਇੱਕ ਦੋ ਤਿੰਨ ਚਾਰ ਪੰਜ। ਤੇਰੇ ਮੋਬਾਈਲ 'ਚ ਪੰਜ ਫੋਟੋਆਂ ਨੇ ਉਹ ਬੱਕਰਾ ਹੈਗੀਆਂ ਨੇ। ਇੱਕ ਦੋ ਤਿੰਨ ਕੁਰਸੀ ਤੇ ਬੈਠੀ ਦੀ ਤੇਰੇ ਮੋਬਾਈਲ 'ਚ ਫੋਟੋ ਆ ਬੱਕਰਾ। ਇੱਕ ਖੜੀ ਦੀ ਆ ਉਹ ਬੱਕਰਾ, ਪੇਡੇ ਦੇ ਨਾਲ ਖੜੀ ਦੀ ਆ ਬੱਕਰਾ। ਬਾਹਰਲੇ ਦੇਸ਼ ਚੋਂ ਮੁੰਡਾ ਆ ਕੇ ਕੋਈ ਕੋਰਟ ਮੈਰਿਜ ਤਾਂ ਨਹੀਂ ਹੋ ਗਈ ਉਹ ਬੱਕਰਾ। ਚੱਲ ਬਾਬਾ ਓਏ।
ਆ ਟੱਲੇ ਵਾਲਿਆ ਸਾਧ ਵੇ ਕਿਉਂ ਦੇਰੀਆਂ ਲਾਈਆਂ?
ਟੱਲੇ ਵਾਲਿਆ ਸਾਧ ਵੇ ਕਿਉਂ ਦੇਰੀਆਂ ਲਾਈਆਂ? ਟੱਲੇ ਵਾਲਿਆ ਸਾਧ ਵੇ। ਤੇਰੇ ਮੋਬਾਈਲ ਤੇ ਤਿੰਨ ਮੈਸੇਜ ਕੁੜੀ ਦੇ ਆ ਗਏ, ਆ ਗਏ। ਚੱਲ ਬਾਬਾ ਓਏ।
ਆ ਟੱਲੇ ਵਾਲਿਆ ਸਾਧ ਵੇ ਕਿਉਂ ਦੇਰੀਆਂ ਲਾਈਆਂ?
ਟੱਲੇ ਵਾਲਿਆ ਸਾਧ ਵੇ ਕਿਉਂ ਬਾਜੋਏ ਨਾਰਾਜ਼ ਨਾ ਹੋ ਫਕਰਾ, ਦਰ ਤੋਂ ਸਾਰੇ ਮੰਗੀ ਮੁਰਾਦਾਂ ਲੈ ਕੇ ਜਾਣਗੇ, ਤੇਰੇ ਨਾਲ ਕੁੜੀ ਸਹਿਮਤ ਆ ਜਾਂ ਕਿਰਪਾ ਹੀ ਹੋ ਜੂਗੀ ਉਹ ਫਕਰਾ। ਬਾਹਰਲੇ ਦੇਸ਼ ਚੋਂ ਕੁੜੀ ਮੁੰਡਾ ਆਇਆ ਉਹ ਫਕਰਾ, ਇੱਕ ਦੋ ਤਿੰਨ ਚਾਰ ਪੰਜ, ਅਮਰੀਕਾ ਚੋਂ ਆਇਆ ਕਿ ਕੈਨੇਡਾ ਚੋਂ ਹੈ ਫਕਰਾ? ਜਾਂ ਗੜਬੜ ਹੋ ਜੂਗੀ ਉਹ ਫਕਰਾ, ਟੇਕ ਉਹ ਫਕਰਾ। ਚੱਲੇ ਬਾਬਾ।
ਆ ਲਿਖ ਲਿਖ ਧਰਮੀ ਬਾਵਲਾ ਤੈਨੂੰ ਚਿੱਠੀਆਂ ਪਾਈਆਂ,
ਇੱਕ ਪੀਰ ਘਰ ਉੱਪਰ ਦੀ ਪੁੱਛਣ ਵਾਸਤੇ ਆ, ਪੀਲੇ ਪਰਨੇ ਵਾਲਾ ਬਾਜਰੀ ਦੇ ਨਾਲ ਬੈਠਾ ਖੜਾ ਹੋ ਗਿਆ ਜੇ, ਘਰ ਉੱਪਰ ਦੀ ਪੁੱਛਣ ਵਾਸਤੇ ਆ। ਪੀਲੇ ਪਰਨੇ ਵਾਲਾ ਘਰ ਉੱਪਰ ਦੀ ਪੁੱਛਣ ਵਾਸਤੇ ਬਾਜਰੀ ਕੋਲ ਬੈਠਾ ਖੜਾ ਹੋ ਗਿਆ ਜਾਵੇ ਫਕਰਾ। ਬਾਜਰੀ ਬਾਬਾ।
ਟੱਲੇ ਵਾਲੇ ਸਾਧਵੇ ਕਿਉਂ ਢੇਰੀਆਂ ਲਾਈਆਂ,
ਬਾਜੋ ਓਏ ਆ ਜਾ ਓਏ ਫਕਰਾ, ਘਰ ਉੱਪਰ ਦੀ ਪੁੱਛਣ ਆਇਆ। ਸਲਾਮੀ ਕਰਾ ਦੂ ਬਾਬਾ। ਕਿੱਥੋਂ ਆਇਆ ਫਕਰਾ? ਹੈ ਮਾਤਾ, ਹੈ ਬੱਕਰਾ ਦੇਦੜਾਂ ਦਾ ਪਹਿਲੀ ਗੱਲ ਦੀਵਾਨ ਤੇ ਆਇਆ। ਚੱਲ ਬਾਬਾ ਓਏ।
ਹਾਂ ਬਾਬਾ ਤੇਰੇ ਰੋਜ਼ ਬਹਿ ਕੇ, ਬਾਬਾ ਤੇਰੇ ਰੋਜ਼ ਬਹਿ ਕੇ, ਓ ਬਾਬਾ ਤੇਰੇ ਰੋਜ਼ ਬਹਿ ਕੇ, ਬਾਬਾ ਤੇਰੇ ਰੋਜ਼ ਬਹਿ ਕੇ, ਹੋ ਲੈ ਕੇ ਤੇਰਾ ਨਾਮ ਇੱਕ ਵਾਰੀ ਤੇ ਦੱਸ ਜਾ
ਘਰ ਉੱਪਰ ਦੀ ਪੁੱਛਣ ਆਇਆ ਫਕਰਾ। ਢਿੱਲਾ ਕੌਣ ਰਹਿੰਦਾ ਫਕਰਾ? ਮਾਤਾ ਤੂੰ ਰਹਿਣੀ ਆ, ਜੇ ਕਿਰਪਾ ਹੋ ਜੇ ਠੀਕ ਹੋ ਜੇ ਮਾਤਾ। ਲਾਲ ਵਾਲੇ ਵੀਰ ਨੂੰ ਕੌਣ ਮੰਨਦਾ ਦੀ ਮਾਤਾ? ਹੈ ਮਾਤਾ, ਪਹਿਲਾਂ ਸੰਤੋਸ਼ੀ ਮਾਤਾ ਦੇ ਵਰਤ ਕਿਹਨੇ ਰੱਖੇ ਤੇ? ਥੋਨੇ ਰੱਖੇ ਤੇ। ਜੇ ਕਿਰਪਾ ਹੀ ਹੋ ਜੇ, ਬੱਖੀ 'ਚ ਦਰਦ ਛੋਡੇ ਹੁੰਦਾ। ਚੱਲ ਬਾਬਾ ਓਏ।
ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ। ਓ ਬਾਬਾ ਰੋਜੇ ਬਹਿ ਕੇ।
ਜੇ ਕਿਰਪਾ ਹੀ ਹੋ ਜੇ, ਠੀਕ ਹੈ ਹੋ ਜੇ ਫਤਾ। ਬੱਖੀ 'ਚ ਦਰਦ ਤੇਰੇ ਹੁੰਦਾ ਮਾਤਾ? ਇੱਕ ਦੋ ਤਿੰਨ ਚਾਰ। ਬੱਚਾ ਕਿੱਥੇ ਹੈ ਮਾਤਾ? ਹੈ ਮਾਤਾ, ਉਲਟੀਆਂ ਕਿਹਨੂੰ ਲੱਗ ਗਈ ਦਿਆਂ? ਬੱਚੇ ਨੂੰ। ਚੱਲ ਬਾਬਾ ਓਏ, ਠੀਕ ਕਰੇਗਾ।
ਹੋ ਨਿਤ ਪੀਰਾਂ ਨੂੰ ਪੀਰ ਮਿਲਣਗੇ, ਰੋਜ਼ੇ ਆਏ ਫਕੀਰ ਮਿਲਣਗੇ। ਨਿਤ ਪੀਰਾਂ ਨੂੰ ਪੀਰ ਮਿਲਣਗੇ, ਰੋਜ਼ੇ ਆਏ ਫਕੀਰ ਮਿਲਣਗੇ।
ਬਾਜੋ ਓਏ, ਅਗਲੀ ਗੱਲ ਆਈਸਕ੍ਰੀਮ ਦਾ ਵੀ ਲੰਗਰ ਲੱਗੂਗਾ ਓਏ ਫਕਰੋ, ਚੌਲਾਂ ਦਾ ਵੀ, ਮਿੱਠਿਆਂ ਦਾ, ਕੜੀ ਚੌਲ ਵੀ ਬਣਨਗੇ ਓਏ ਫਕਰਾ, ਮਾਲਪੂੜੇ ਵੀ ਬਣਨਗੇ। ਜਾਂ ਕਿਰਪਾ ਹੀ ਹੋ ਮਾਤਾ, ਤੁਹਾਡੇ ਮੁੰਡੇ ਨੂੰ ਉਲਟੀਆਂ ਲੱਗੀ ਦੀਆਂ। ਜੇ ਮਾਤਾ ਤੂੰ ਕਿਰਪਾ ਹੋ ਜੇ, ਠੀਕ ਹੈ ਹੋ ਜੇ ਮਾਤਾ। ਤੁਹਾਡੇ ਕਰੀਰ ਵਾਲਾ ਕੋਈ ਬਾਬਾ ਤਾਂ ਨਹੀਂ ਹੈਗਾ ਮਾਤਾ? ਕਰੀਰ ਵਾਲਾ ਕੋਈ ਬਾਬਾ ਤਾਂ ਨਹੀਂ ਹੈਗਾ? ਇਹਦੇ ਵਿੱਚ ਬੋਲਦਾ ਜਾਂ ਬਾਣ ਹੋਣ ਜਾਂ ਕਰੀਰ ਹੋਵੇ ਹੈ ਬੱਕਰਾ। ਉੱਥੇ ਜਾ ਕੇ ਮਿੱਠੇ ਚੌਲ ਕਰਕੇ ਮੱਥਾ ਟੇਕੇਂਗੇ, ਕੰਨੀ ਠੱਲੀ ਵਾਂਗੂ ਸੈੱਟ ਹੋ ਜੂ ਫਕਰਾ। ਕੁਛ ਕਰਨ ਦੀ ਲੋੜ ਨਹੀਂ, ਟੇਕ ਮੱਥਾ ਉਹ ਫਕਰਾ। ਚੱਲੇ ਬਾਬਾ।
ਹੋ ਨਿਤ ਪੀਰਾਂ ਨੂੰ ਪੀਰ ਮਿਲਣਗੇ, ਰੋਜ਼ੇ ਆਏ ਫਕੀਰ ਮਿਲਣਗੇ। ਨਿਤ ਪੀਰਾਂ ਨੂੰ ਪੀਰ ਮਿਲਣਗੇ, ਰੋਜ਼ੇ ਆਏ ਫਕੀਰ ਮਿਲਣਗੇ।
ਬਾਜੋ ਓਏ, ਇੱਕ ਵੀਰ ਨੇ ਆਪਦੇ ਪੁੱਤ ਉੱਪਰ ਦੀ ਕਣ ਪਾਇਆ ਹੋਵੇ, ਅਮਰੀਕਾ ਦੇ ਵਿੱਚ ਹੋਵੇ, ਉਹਦੇ ਉੱਪਰ ਦੀ ਪੁੱਛਣ ਵਾਸਤੇ ਹੋਣਾ। ਅਮਰੀਕਾ 'ਚ ਪੁੱਤ ਹੋਵੇ, ਉਹਦੇ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਅਮਰੀਕਾ ਦੇ ਕਣ ਹੋਣ, ਪੁੱਛਣ ਵਾਸਤੇ ਹੋਣਾ। ਅਮਰੀਕਾ ਦੇ ਕਣ ਹੋਣ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਏ ਮਾਤਾ?
ਬੇਅੰਤ ਰਸੋਈ ਦੀ ਚਾਬੀ ਦੇ ਦੇ ਬਾਈ ਪਿੱਛੇ।
ਕਿੱਥੋਂ ਆਏ ਮਾਤਾ? ਅਮਰੀਕਾ 'ਚ ਕੌਣ ਆ ਮਾਤਾ? ਤੁਹਾਡਾ ਬੇਟਾ ਮੁੰਡੇ ਉੱਪਰ ਦੀ ਕਣ ਪਾਇਆ ਮਾਤਾ। ਪਰਿਵਾਰ 'ਚ ਚਾਰ ਜਣੇ ਹੋ ਤੁਸੀਂ ਹੈ ਮਾਤਾ। ਇੱਕ ਦੋ ਤਿੰਨ ਪੁੱਤ ਪੀਆਰ ਹੋ ਗਿਆ ਮਾਤਾ। ਦੋ ਕੰਮ ਪੁੱਛਣਾ ਹੀ ਆ ਮਾਤਾ ਮੁੰਡੇ ਦੇ ਉੱਪਰ ਦੀ। ਛਾਂਪ ਕਿਹਦੀ ਗਾਇਬ ਹੋ ਗਈ ਦੀ ਮਾਤਾ? ਉਹਨਾਂ ਦੀ ਪੁੱਛਾ ਹੋਵੇ ਜਿਹਦੀ ਛਾਂਪ ਗਾਇਬ ਹੋ ਗਈ ਦੀ ਹੈ ਮਾਤਾ। ਇਹ ਤਾਂ ਗਾਇਬ ਹੋ ਗਈ ਬਈ, ਮਿਲੀ ਨਾ ਹੋਵੇ। ਮਿਲ ਗਈ ਦੀ? ਤੁਹਾਡੀ ਪੁੱਛਾ ਨਹੀਂ ਹੈਗੀ ਫਿਰ ਫਿਰ ਤਾਂ ਮਿਲ ਗਈ ਦੀ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ ਛਿੰਦਰ ਹੋਵੇ ਉਹਨਾਂ ਦੇ ਹੈ ਮਾਤਾ। ਤੁਹਾਡੇ ਨਹੀਂ ਹੈਗੀ, ਬਹਿ ਜਾਓ ਮਾਤਾ। ਅਮਰੀਕਾ ਚ ਕੌਣ ਆ ਤੁਹਾਡੇ ਫਕਰਾ? ਤੁਹਾਡਾ ਬੇਟਾ ਮਾਤਾ। ਪਰਿਵਾਰ ਚ ਚਾਰ ਮੈਂਬਰ ਫਕਰਾ। ਮੁੰਡੇ ਦੇ ਉੱਪਰ ਦੀ ਕਣ ਪਾਏ ਨੇ। ਜੇ ਕਿਰਪਾ ਹੋ ਜੇ ਮੁੰਡੇ ਦਾ ਕੰਮੇ ਬਣ ਜੇ ਉਹ ਫਕਰਾ ਹੈ ਫਕਰਾ।
ਅਮਰੀਕਾ 'ਚ ਬੱਕਰਾ?
ਨਹੀਂ, ਬੇਟੀ ਇੱਥੇ ਹੀ ਆ ਜੀ।
ਇਹਦਾ ਨਿਸ਼ਾਨ ਨਹੀਂ ਦੱਸਿਆ, ਅਮਰੀਕਾ 'ਚ ਕੌਣ ਆ ਬੱਕਰਾ?
ਬੇਟਾ ਜੀ।
ਤੁਹਾਡੀ ਕੁੜੀ ਉਰੇ ਰਹਿੰਦੀ ਆ?
ਇੱਥੇ ਹੈ।
ਜੇ ਸੰਤਾਂ ਦੀ ਹੋ ਜੇ ਕਿਰਪਾ ਠੀਕ ਹੋ ਜੇ ਬੱਕਰਾ, ਗੁੱਡੀ ਦਾ ਪੜਦਾ ਹੀ ਹੁੰਦਾ ਬੱਕਰਾ, ਜੇ ਕੰਨਿਆ ਠੀਕ ਹੋ ਜੇ। ਸੋਨਿਆ ਐ ਦੱਸੋ ਬੱਕਰਾ, ਏਸੀ ਕਿੱਥੇ ਸੁੱਖਿਆ ਦੀ? ਸੋਨੇ ਏਸੀ ਕਿੱਥੇ ਸੁੱਖਿਆ ਦੀ?
ਮੈਂ ਨਹੀਂ
ਤੁਹਾਨੇ ਏਸੀ ਕਿੱਥੇ ਸੁੱਖਿਆ ਦੀ?
ਮੈਂ ਨਹੀਂ ਸੁੱਖਿਆ, ਕਿਸੇ ਪਰਿਵਾਰ ਦੇ ਹੋਰ ਜੀ ਨੇ ਸੁੱਖਿਆ।
ਤੁਹਾਡੇ ਬੇਟਾ ਐ ਕਹਿੰਦਾ ਸੀ ਗੁਰੂ ਘਰ ਏਸੀ ਦੇ ਦਾਂਗੇ।
ਪੁੱਛ ਲੂੰਗਾ ਜੀ।
ਤੁਸੀਂ ਪੁੱਛਿਓ, ਬੇਟੀ ਠੀਕ ਹੋ ਜੇ, ਕੰਮ ਠੀਕ ਹੋ ਜੇ, ਗੁਰੂ ਘਰ ਏਸੀ ਦੇ ਦੋਗੇ ਫਕਰਾ? ਕਹੇ ਬਾਬੇ ਗੁਰੂ ਘਰ ਤੇ ਤੇ ਅਸੀਂ ਏਸੀ ਦੇ ਕੇ ਜਾਵਾਂਗੇ। ਦਸਵੇਂ ਪਾਤਸ਼ਾਹ ਜੀ ਸਾਡੇ ਘਰ ਤੋਂ ਕਿਰਪਾ, ਜਿੱਥੇ ਆਪਣੇ ਬੀੜ ਸਾਹਿਬ ਹੁੰਦੀ ਆ ਫਕਰਾ ਉੱਥੇ ਲਵਾ ਦਿਓ, ਜਾਂ ਕਿਰਪਾ ਹੋ ਜੂ ਜਦੋਂ ਗੁੱਡੀ ਠੀਕ ਹੋ ਗਈ ਫਕਰਾ।
ਬੇਟੀ ਦਾ ਬਾਹਰ ਦਾ
ਜੇ ਨਾ ਬਣਿਆ ਫਕੀਰ ਨਾ ਆਖੀ ਫਕਰਾ, ਗਿਣਵੇਂ ਦਿਨਾਂ ਚ ਕੰਮ ਬਣ ਜੂ
ਇੱਕ ਛੱਪਨ ਜੋੜੀ
ਹੈ ਬੱਕਰਾ। ਇਹਦਾ ਨਿਸ਼ਾਨੀ ਤਾਂ ਹੀ ਆਉਂਦੀ ਤੇ ਸ਼ਾਮ ਪਾਲੀ ਮਿਲੀ ਨਹੀਂ ਫਕਰਾ। ਜੇ ਪਤਾ ਲੱਗ ਜੇ ਚੋਰ ਦਾ ਫਕਰਾ। ਤਿੰਨ ਹੋ ਗਈਆਂ ਕਿ ਚਾਰ ਹੈ? ਤਿੰਨ ਬੋਲਦੀਆਂ ਨੇ। ਜੇ ਮਿਲੇ ਜਾਣ ਫਕਰਾ, ਲੈ ਬਾਬੇ ਕਹਿ ਕਰਦੇ ਕਿਰਪਾ, ਟੇਕ ਮੱਥਾ ਫਕਰਾ, ਕਿਰਪਾ ਹੀ ਹੋ ਜੂ। ਚੱਲੀ ਫਕਰਾ।
ਗੰਗਾ ਪੀਣੇ ਆ ਪੀਰ ਓਏ ਤੇਰੇ ਲਾਵਾਂ ਮਹਿੰਦੀ।
ਗੰਗਾ ਪੀਣਿਆ ਪੀਰ ਵੇ ਤੇਰੇ ਲਾਵਾਂ ਮਹਿੰਦੀ। ਗੰਗਾ ਪੀਣਿਆ ਪੀਰ ਵੇ ਤੇਰੇ ਲਾਵਾਂ ਮਹਿੰਦੀ।
ਬਾਜੋਏ ਘਰ ਚ ਨਾ ਹੋਵੇ ਗੁਰਮੇਲ, ਘਰ ਚ ਨਾ ਹੋਵੇ ਗੁਰਮੇਲ, ਕੰਨ ਪਏ ਹੋਣਾ ਪੁੱਛਣ ਵਾਸਤੇ ਹੋਣਾ। ਘਰ ਚ ਨਾ ਹੋਵੇ ਗੁਰਮੇਲ।
ਗੁਰਮੇਲ ਨਾ ਹੋਵੇ ਭਾਈ।
ਗੁਰਮੇਲ ਕਿਹਦਾ ਨਾਮ ਆ ਫਕਰਾ? ਤੁਹਾਡੀ ਮੰਮੀ ਦਾ ਨਾਮ ਗੁਰਮੇਲ। ਕਿੱਥੋਂ ਆਇਆ ਫਕਰਾ? ਗੋਬਿੰਦਗੜ੍ਹ ਜੀਜੀਆਂ ਤੋਂ ਆਇਆ। ਚੱਲੀ ਫਕਰਾ ਗੁਰਮੇਲ ਕੇ।
ਆ ਪੰਗਾ ਪੀਣੇ ਆ ਪੀਰ ਓਏ ਤੇਰੇ ਲਾਵਾਂ ਮਹਿੰਦੀ।
ਪੰਗਾ ਪੀਣਿਆ ਪੀਰ ਵੇ ਤੇਰੇ ਲਾਵਾਂ ਮਹਿੰਦੀ। ਓ ਪੰਗਾ ਪੀਣਿਆ ਪੀਰ ਵੇ।
ਤੁਹਾਡੇ ਗੁਰਮੇਲ ਕੌਣ ਆ ਮਾਤਾ?
ਮੇਰੇ ਸਹੁਰਾ ਜੀ, ਮੇਰੇ ਸਹੁਰਾ।
ਤੁਹਾਡੇ ਗੁਰਮੇਲ ਕੌਣ ਆ ਮਾਤਾ?
ਸਹੁਰਾ ਮੇਰੇ ਨੇ।
ਜਿਨ੍ਹਾਂ ਦੇ ਦੋ ਵਿਆਹ ਹੋ ਗਏ ਹੁਣ ਉਹਨਾਂ ਦੀ ਪੁੱਛਾ ਹੋਵੇ। ਗੁਰਮੇਲ ਕੇ ਦੋ ਵਿਆਹ ਹੋ ਗਏ ਹੁਣ ਉਹਨਾਂ ਦੀ ਪੁੱਛਾ ਹੋਵੇ।
ਮੇਰੇ ਸਹੁਰੇ ਦੇ ਬਾਪੂ ਦੇ ਹੋਏ ਵੇ ਸਾਡੇ।
ਇਹ ਤਾਂ ਨਿਸ਼ਾਨੀਆਂ ਦਿੱਤੀਆਂ ਮਾਤਾ, ਇਹ ਤਾਂ ਬਹੁਤ ਖੜੇ ਹੋ ਜਾਣਗੇ। ਚੱਲੀ ਬਾਬਾ।
ਬੱਚੇ ਗੁਰਮੇਲ ਕੌਣਾ ਮਾਤਾ ਹੈ ਮਾਤਾ? ਕੰਮ ਕਰੋ ਮਾਤਾ, ਦੋ ਸੋਚ ਕੇ ਆਈਆਂ ਮਾਤਾ, ਦੋ ਵਿਆਹ ਕਿਹਦੇ ਹੋ ਗਏ ਮਾਤਾ? ਬਣਦਾ ਬਣਦਾ ਕੰਮ ਕਿਹਦਾ ਰੁਕ ਜਾਂਦਾ? ਜੇ ਕਿਰਪਾ ਹੋ ਜੇ ਬਣੇ ਜਾਵੇ ਮਾਤਾ। ਢਿੱਲਾ ਕੌਣ ਰਹਿੰਦਾ ਮਾਤਾ? ਤੁਸੀਂ ਰਹਿੰਦੇ ਮਾਤਾ। ਜੇ ਸੰਤਾਂ ਦੀ ਹੋ ਜੇ ਕਿਰਪਾ ਠੀਕ ਹੋ ਜੇ, ਸੁੱਤੇ ਪਏ ਨੂੰ ਐ ਕਿਹਨੂੰ ਹੁੰਦਾ ਜਿਵੇਂ ਦੱਬ ਲਿਆ ਹੁੰਦਾ ਮਾਤਾ? ਮੈਂ ਭੇਜਦੀ ਮਾਤਾ ਜਿਹੜਾ ਹੈਗਾ। ਆ ਜਾ ਮਾਤਾ, ਅੱਗੇ ਨੂੰ ਹੋ ਜਾ।
ਆ ਮਹਿੰਦੀ ਬੜੀ ਰੰਗਲੀ ਤੇਰੇ ਹੱਥਾਂ 'ਚ ਰਹਿੰਦੀ, ਚੰਗਾ ਪੀਰ ਪੀਰ ਓਏ ਤੇਰਾ ਮੇਰੀ, ਚੰਗਾ ਪੀਰ ਪੀਰ ਓਏ ਤੇਰਾ ਮੇਰੀ,
ਜਾਂ ਕਿਰਪਾ ਹੋ ਜੂ ਮਾਤਾ, ਠੀਕ ਹੈ ਹੋ ਜੂਗਾ ਕੰਮ ਹੈ ਮਾਤਾ। ਜਿਹੜੀ ਚੀਜ਼ ਆ ਮਾਤਾ ਭੇਜ ਦਾਂਗੇ, ਜੇ ਨਾ ਬਣਿਆ ਤਾਂ ਫਕੀਰ ਨਾ ਆਖੀ ਮਾਤਾ। ਇੱਕ ਗੁੱਡਾ ਲੈ ਲਈ ਮਾਤਾ, ਇੱਕ ਗੁੱਡੀ, ਸਵਾ ਕਿਲੋ ਗੁਲਗੁਲੇ, ਦੋ ਚੂਰੀ ਦੀਆਂ ਪਿੰਨੀਆਂ, ਸੱਤ ਕਿਲੋ ਦੇਣੀ ਦੇ ਉੱਪਰ ਦੀ ਜਾ ਕੇ ਹੱਕ ਦੀ ਜੜ ਚ ਧਰਤੀ ਕੇ ਇੱਥੇ ਬਹਿ ਜਾ, ਸਾਡਾ ਪੈਂਡਾ ਸਾਡਾ ਨਾ ਕੰਮ ਬਣ ਗਿਆ ਤਾਂ ਫਕੀਰ ਨਾ ਆਖੀ ਮਾਤਾ। ਲਿਆ ਫਕਰਾ।
ਹੋ ਤੇਰੇ ਚੱਲ ਕੋਟਲੇ ਆਵਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਤੇਰੇ ਚੱਲ ਕੋਟਲੇ ਆਵਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਤੇਰੇ ਚੱਲ ਚੱਲ ਕੋਟਲੇ ਆਵਾਂ, ਹੋ ਤੈਨੂੰ ਦਿਲ ਵਾਲਾ ਹਾਲ ਸੁਣਾਵਾਂ। ਚੱਲ ਕੋਟਲੇ ਆਵਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਓ ਬਾਜ ਮੇਰੇ ਦਾਤਿਆ, ਤੇਰੀ ਲਾਜ ਨਾ ਰਹਿੰਦੀ, ਪੀਰ ਕੋਟਲੇ ਵਾਲਿਆ।